ਤਾਂ ਹੀ ਅੱਜ ਦੀ ਆਪਾਂ ਵਿਚਾਰ ਇੱਥੋਂ ਸ਼ੁਰੂ ਕੀਤੀ ਆ ਵੀ ਕੋਈ ਪ੍ਰੇਤ ਬਿਰਤੀ ਦਾ ਇਨਸਾਨ ਆ, ਉਹਦੇ ਸਰੀਰ ਨੂੰ ਦੇਖ ਕੇ ਨਾ ਗੱਲਬਾਤ ਆਪਾਂ ਸਮਝ ਸਕਦੇ। ਕੋਈ ਮਨੁੱਖ ਬਿਰਤੀ 'ਚ ਹੁੰਦਾ, ਕੋਈ ਦੇਵ ਬਿਰਤੀ 'ਚ ਹੁੰਦਾ, ਪਰ ਜਿਹੜੇ ਸੰਤ ਹੁੰਦੇ ਨੇ, ਜਿਹੜੇ ਅਭਿਆਸੀ ਗੁਰਮੁਖ ਹੁੰਦੇ ਆ, ਜਿਹੜੇ ਗੁਰਸਿੱਖ ਹੁੰਦੇ ਆ, ਉਹ ਵਿਰਲੇ ਵਿਰਲੇ ਹੁੰਦੇ ਆ। ਹੁਣ ਸਾਡੇ ਪਰਿਵਾਰ ਤੋਂ ਹੀ ਆਪਾਂ ਲਾ ਲਈਏ ਵੀ ਹੋ ਸਕਦਾ ਸਾਡੇ ਪਿਤਾ ਦੀ ਜਿਹੜੀ ਬਿਰਤੀ ਆ ਉਹ ਪ੍ਰੇਤ ਬਿਰਤੀ ਹੋਵੇ, ਸਾਡਾ ਪਿਤਾ ਇਸ ਪਾਸੇ ਨਹੀਂ ਚੱਲਦਾ, ਉਹ ਸ਼ਰਾਬ ਪੀਣ ਨੂੰ ਪ੍ਰੈਫਰ ਕਰਦੇ ਆ, ਉਹ ਨਿੰਦਿਆ ਚੁਗਲੀ 'ਚ ਪ੍ਰੈਫਰ ਕਰਦੇ ਆ। ਸਾਡੀ ਮਾਤਾ ਦੀ ਬਿਰਤੀ ਨਾ ਰਲਦੀ ਹੋਵੇ। ਹੋ ਸਕਦਾ ਸਾਡਾ ਜਿਹੜਾ ਪਿਤਾ ਹੈ ਉਹ ਅਭਿਆਸੀ ਹੋਵੇ ਤੇ ਜਿਹੜੀ ਸਾਡੀ ਮਾਤਾ ਹੈ ਉਹ ਬਿਲਕੁਲ ਹੀ ਉਹਦੇ ਵੱਖਰੇ ਵਿਚਾਰ ਹੋਣ। ਇਸ ਤਰ੍ਹਾਂ ਹੁੰਦਾ ਹੈ ਕਿਉਂਕਿ ਜਿਹੜੀ ਆਪਣਾ ਹਰ ਇੱਕ ਦਾ ਸਰੀਰ ਆਪਾਂ ਨੂੰ ਮਿਲਿਆ ਹੈ, ਆਪਣਾ ਸਾਰਿਆਂ ਦਾ ਮਨ ਵੱਖੋ ਵੱਖਰੀਆਂ ਜੂਨਾਂ ਦੇ ਵਿੱਚੋਂ ਆ ਕੇ ਇਸ ਸਰੀਰ ਵਿੱਚ ਆਪਾਂ ਪਰਿਵਾਰ ਰੂਪ 'ਚ ਰਲੇ ਹਾਂ। ਹੁਣ ਸਾਡੀ ਮਾਤਾ ਜੀ ਪਤਾ ਨਹੀਂ ਕਿਹੜੀਆਂ ਜੂਨਾਂ ਦੇ ਵਿੱਚੋਂ ਨਿਕਲਦੇ ਨਿਕਲਦੇ ਆ ਕੇ ਸਾਡੇ ਮਾਤਾ ਬਣੇ ਆ, ਹੈਗੇ ਸੰਜੋਗੀ ਆ। ਸਾਡੇ ਪਿਤਾ ਜੀ ਹੁਣ ਪਤਾ ਨਹੀਂ ਕਿਹੜੀਆਂ ਜੂਨਾਂ ਦੇ ਵਿੱਚੋਂ, ਪਤਾ ਨਹੀਂ ਪਤਾਲ ਲੋਕ ਦੀਆਂ ਜੂਨਾਂ ਚੋਂ ਚੱਲੇ ਆ ਕਿ ਦੇਵ ਲੋਕ ਦੀਆਂ ਜੂਨਾਂ ਵਿੱਚੋਂ ਚੱਲੇ ਆ ਕਿ ਧਰਤ ਦੇ ਵਿੱਚ, ਉਵੇਂ ਦੇ ਵਿਚਾਰ ਉਹ ਗ੍ਰਹਿਣ ਕਰਦੇ ਕਰਦੇ ਕਰਦੇ, ਕਿਉਂਕਿ ਜਿਹੜਾ ਇਹ ਜੀਵਨ ਹੈ, ਇਹ ਮਨੁੱਖੀ ਸਰੀਰ ਹੈ, ਇਹ ਕੋਈ ਅੱਜ ਦਾ ਨਹੀਂ, ਇਹ ਕੋਈ ਵੀਹ ਤੀਹ ਚਾਲੀ ਸਾਲ ਜਿਹੜੀ ਉਮਰ ਨਹੀਂ, ਇਹ ਕਈ ਸੌ ਜਨਮਾਂ ਦਾ ਜਿਹੜਾ ਫਲ ਹੈ, ਕਈ ਸੌ ਜਨਮਾਂ ਦਾ ਇਹ ਸੰਸਕਾਰ ਰਲ ਕੇ ਬਣਿਆ ਹੋਇਆ। ਜਿਹੜਾ ਮਹਾਰਾਜ ਕਹਿੰਦੇ ਆ ਨਾ, ਲੱਖ ਚੁਰਾਸੀ ਜੋਨ ਉਪਾਈ ਮਾਨਸ ਕੋ ਪ੍ਰਭ ਦੀ ਵਡਿਆਈ, ਚੁਰਾਸੀ ਲੱਖ ਜੂਨਾਂ ਚੋਂ ਨਿਕਲਿਆ ਹੋਇਆ। ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਹੁਣ ਇਹਦੇ ਵਿੱਚ ਬਹੁਤ ਸਾਰੇ ਔਗਣ, ਬੈਰ, ਵਿਰੋਧ, ਕਾਮ, ਕ੍ਰੋਧ, ਮੋਹ, ਝੂਠ, ਵਿਕਾਰ, ਮਹਾ ਲੋਭ ਧਰੋ, ਇਆਹੂੰ ਜੁਗਤ ਬਿਹਾਨੇ ਕਈ ਜਨਮ, ਕਈ ਜਨਮਾਂ ਤੋਂ ਇਸੇ ਬਿਰਤੀ 'ਚ ਚੱਲਦਾ ਆ ਰਿਹਾ। ਹੁਣ ਉੱਥੇ ਆਪਾਂ ਕਹਾਂਗੇ ਵੀ ਮੇਰੇ ਪਿਤਾ ਜੀ ਤਾਂ ਅਭਿਆਸ ਕਰਦੇ ਨਹੀਂ ਤੇ ਮੈਨੂੰ ਕੀ ਲੋੜ ਆ, ਇਹ ਵੀ ਤਾਂ ਇਨਸਾਨ ਹੀ ਆ, ਇਹ ਨਹੀਂ ਆਪਾਂ ਮੰਨ ਸਕਦੇ। ਮੇਰੀ ਮਾਤਾ ਜੀ ਤਾਂ ਕਰਦੀ ਨਹੀਂ, ਸਾਡੇ ਘਰ ਦੇ ਵਿੱਚੋਂ ਜੀ ਕੋਈ ਵੀ ਨਹੀਂ ਕਰਦਾ, ਮੈਂ ਹੀ ਕਰਦਾ, ਉਹ ਪੰਜ ਜਣੇ ਮੈਨੂੰ ਰੋਕਦੇ ਆ। ਤੁਸੀਂ ਕਿਸੇ ਦੀ ਸ਼ਕਲ ਦੇਖ ਕੇ ਵੀ ਇਹ ਨਹੀਂ ਕਰਦਾ, ਇਹ ਨਹੀਂ ਮੰਨ ਸਕਦੇ। gurbani ਕਹਿੰਦੀ ਆ ਵੀ ਉਹਦਾ ਦੇਖੋ ਉਹਦਾ ਅਧਿਆਤਮਕ ਲੈਵਲ ਕਿਹੋ ਜਿਹਾ ਆ। ਹੋ ਸਕਦਾ ਕੋਈ ਇਹੋ ਜਿਹੀਆਂ ਜੂਨਾਂ ਦੇ ਵਿੱਚੋਂ ਨਿਕਲ ਕੇ ਆਇਆ ਜੋ ਅਧਿਆਤਮ ਦੇਖਦਾ ਆ, ਜਿਵੇਂ ਹੁਣ ਪ੍ਰਹਿਲਾਦ ਜੀ ਸੀ, ਉਹ ਭਗਤ ਅਵਸਥਾ ਵਿੱਚ ਸੀਗੇ, ਪਰ ਉਹਨਾਂ ਦੇ ਪਿਤਾ ਜੀ ਜਿਹੜੇ ਸੀਗੇ ਉਹ ਦੈਂਤ ਬਿਰਤੀ ਦੇ ਵਿੱਚੋਂ ਆਏ ਹੋਏ ਸੀਗੇ, ਪਰ ਸੰਜੋਗ ਰਲ ਗਿਆ ਕਿਉਂਕਿ ਆਪਾਂ ਸਾਰੇ ਹੀ ਜੂਨਾਂ ਦੇ ਵਿੱਚੋਂ ਚੱਲੇ ਹੋਏ ਆ, ਪਿੱਛੇ ਇਕੱਠੇ ਰਹੇ ਹੋਏ ਆ। ਹੁਣ ਉਹ ਪਤਾ ਨਹੀਂ, ਮਹਾਰਾਜ ਕਹਿੰਦੇ ਆ ਇਸ ਕਲਯੁਗ ਮੈਂ ਕਰਮ ਧਰਮ ਨਾ ਕੋਈ, ਕਲੀ ਕਾ ਜਨਮ ਚੰਡਾਲ ਘਰ ਹੋਈ। ਕਲਯੁਗ ਦੇ ਵਿੱਚ ਤਾਂ ਇਹ ਬਹੁਤ ਸਾਰਾ ਹੁੰਦਾ ਹੈ ਵੀ ਗੁਰਮੁਖਾਂ ਦੇ ਜਨਮ ਚੰਡਾਲਾਂ ਘਰ ਹੋ ਜਾਂਦੇ ਨੇ, ਮੁੜ ਕੇ ਫਿਰ ਉੱਥੇ ਵਿਚਾਰਾਂ ਦਾ ਟਕਰਾਅ ਕਰਾਉਂਦਾ, ਕਿਉਂਕਿ ਚੌਥਾ ਯੁੱਗ ਚੜ੍ਹ ਗਿਆ ਜੀ, ਚੌਥਾ ਯੁੱਗ ਚੜ੍ਹ ਗਿਆ। ਸਤਯੁਗ ਵਿੱਚ ਸਾਨੂੰ ਸਮਾਂ ਦਿੱਤੇ, ਅਸੀਂ ਨਹੀਂ ਨਿਕਲ ਕੇ ਆਪਦੇ ਘਰ ਜਾ ਸਕੇ, ਤ੍ਰੇਤੇ ਵਿੱਚ ਦਿੱਤਾ ਨਹੀਂ ਨਿਕਲੇ, ਦੁਆਪਰ 'ਚ ਹੁਣ ਚੌਥੇ ਵਿੱਚ ਆ ਗਏ ਆਪਾਂ।
ਹੁਣ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੰਜੋਗੀ ਉਹੀ ਨੇ, ਕੋਈ ਸੰਜੋਗੀ ਤਾਂ ਸਾਨੂੰ ਮਿਲ ਜਾਂਦਾ ਵੀ ਜਿਹੜਾ ਨਾਮ ਜਪਣ ਵਾਲਾ ਹੁੰਦਾ, ਪਰ ਆਪਾਂ ਵਿਅਕਤੀ ਵਿਸ਼ੇਸ਼ ਦੇਖ ਕੇ, ਰਿਸ਼ਤੇਦਾਰ ਦੇਖ ਕੇ, ਉਹਦਾ ਮੂੰਹ ਦੇਖ ਕੇ ਨਹੀਂ ਕਹਿ ਸਕਦੇ, ਕਿਉਂਕਿ ਹਰ ਇੱਕ ਦੀ ਕਮਾਈ ਆ। ਕੋਈ ਜੂਨਾਂ ਚੋਂ ਆਇਆ ਹੋਇਆ, ਕੋਈ ਦੇਵ ਜੂਨਾਂ ਚੋਂ ਆਇਆ, ਕੋਈ ਕੋਈ ਪ੍ਰੇਤ ਪਾਸੋਂ ਦੀ ਆਇਆ, ਕੋਈ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਸਾਡਾ ਪਰਿਵਾਰ ਰਲਿਆ ਹੋਇਆ। ਬਿਰਖੇ ਹੇਠ ਸਭ ਜੰਤ ਇਕੱਠੇ, ਬਿਰਖ ਦੇ ਹੇਠ ਪੰਛੀਆਂ ਤਰ੍ਹਾਂ ਇਕੱਠਾ ਕੀਤਾ। ਤੇ ਆਪਾਂ ਇੱਕ ਦੂਜੇ ਦੇ ਸੰਜੋਗੀ ਐ, ਤੇ ਕਿਸੇ ਨੇ ਵੀ ਕਿਸੇ ਦੇ ਨਾਲ ਨਹੀਂ ਜਾਣਾ, ਸਭ ਆਪੋ ਆਪਦੇ ਸਵਾਸਾਂ ਦਾ ਧਨ ਲੈ ਕੇ ਆਏ ਆ। ਮਾਤ ਪਿਤਾ ਬਨਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੈ ਕੋ ਨ ਸਹਾਈ। ਮਹਾਰਾਜ ਕਹਿੰਦੇ ਇਹ ਤਾਂ ਸੰਜੋਗੀ ਮਿਲੇ ਆ। ਕਿਉਂ ਮਿਲੇ ਆ? ਵੀ ਧਰਤੀ ਤੇ ਚੱਲੇ ਹੋ, ਇੱਕ ਨੂੰ ਸਿਆਣਾ ਕਰ ਦਿੱਤਾ, ਜੇ ਦੋ ਦੂਸਰੇ ਮੂਰਖ ਵੀ ਆ ਉਹਦੀ ਡਿਊਟੀ ਲਾਤੀ ਵੀ ਇਹਨਾਂ ਨੂੰ ਨਾਮ ਜਪਾ ਦੇ, ਨਾਮ ਜਪਣਾ ਸੌਖਾ ਹੋ ਜੇ, ਸੰਸਾਰ ਵਿੱਚ ਸਮਾਂ ਕੱਢਣਾ ਸੌਖਾ ਹੋ ਜੇ, ਇੱਕ ਦੂਜੇ ਦੇ ਨਾਲ ਖੇਡਦਿਆਂ ਵਰਤਦਿਆਂ ਗੱਲਾਂ ਬਾਤਾਂ ਕਰਦਿਆਂ ਸਾਨੂੰ ਪਤਾ ਹੀ ਨਾ ਲੱਗੇ ਵੀ ਕਦੋਂ ਅਸੀਂ ਦੁਨੀਆ ਦਾ ਕੰਮ ਵੀ ਕਰ ਲਿਆ ਤੇ ਸਿਮਰਨ ਭਗਤੀ ਕਰਕੇ ਅਸੀਂ ਆਪਦੇ ਘਰ ਆ ਗਏ, ਸੱਚਖੰਡ ਵਿੱਚ ਆ ਗਏ, ਜਨਮ ਮਰਨ ਤੋਂ ਰਹਿਤ ਹੋ ਗਏ, ਤਾਂ ਸਾਨੂੰ ਇਕੱਠਿਆਂ ਕੀਤਾ। ਹੁਣ ਪੰਜੇ ਦੂਤ ਜਿਹੜੇ ਆ, ਇਹ ਮਾਇਆ ਜਿਹੜੀ ਹੈ ਇਹ ਵਿਚਾਰ ਇੰਨੇ ਪਾ ਦਿੰਦੀ ਆ ਸਾਡੇ ਵਿੱਚ ਕਿ ਸਾਡੀ ਜਿਹੜਾ ਸਾਰਾ ਧਿਆਨ ਉਹ ਫੁਰਨਿਆਂ 'ਚ ਹੀ ਲੱਗਿਆ ਰਹਿੰਦਾ। ਸਾਡੇ ਮਸਲੇ ਬਣ ਗਏ ਆ, ਇਕੱਲੇ ਫੁਰਨੇ ਨਹੀਂ ਆਉਂਦੇ, ਮਸਲੇ ਬਣੇ ਹੋਏ ਆ। ਉਹ ਮਾਤਾ ਪਿਤਾ ਦਾ ਵੀ ਮਸਲਾ, ਉਹ ਸਾਨੂੰ ਕਹਿੰਦੇ ਆ ਵੀ ਤੁਸੀਂ ਕੋਈ ਕਮਾਉਂਦੇ ਤਾਂ ਹੈ ਨਹੀਂ ਗੇ, ਜਾਂ ਤੁਸੀਂ ਵਿਹਲੇ ਬੈਠ ਕੇ ਖਾ ਰਹੇ ਹੋ, ਸਾਡਾ ਇਸ ਧਿਆਨ ਇਸ ਮਸਲੇ 'ਚ ਅੜਿਆ ਰਹਿੰਦਾ। ਕਿਸੇ ਨਾਲ ਸਾਡੀ ਯਾਰੀ ਦੋਸਤੀ ਹੈ, ਉਧਰ ਮਸਲਾ। ਕਿਸ ਕਿਤੇ ਸਾਡਾ ਧਿਆਨ ਦਿਲ ਕਰਦਾ ਵੀ ਥੋੜ੍ਹਾ ਜਿਹਾ ਘੁੰਮ ਫਿਰਨਾ ਚਾਹੀਦਾ ਜਾਂ ਨਸ਼ੇ ਪੱਤੇ ਕਰ ਲੈਣੇ ਚਾਹੀਦੇ ਆ, ਉਹ ਵੀ ਮਸਲਾ। ਸਾਡੇ ਵਿਚਾਰਾਂ ਦੇ ਵਿੱਚ ਹੀ ਹਰ ਤਰ੍ਹਾਂ ਦਾ ਧਿਆਨ ਬਣਿਆ ਰਹਿੰਦਾ ਹੈ। ਇਹ ਜਿਹੜੇ ਮਸਲੇ ਆ, ਇਹ ਜਿਹੜੇ ਵਿਚਾਰਾਂ ਦੇ ਇਹ ਥਾਟਸ ਜਿਹੜੇ ਦ੍ਰਿੜ ਹੋ ਗਏ ਆ, ਇਹ ਸਾਡਾ ਧਿਆਨ ਖਿੱਚਦੇ ਆ। ਚਾਹੇ ਸਾਡਾ ਯਾਰਾਂ ਦੋਸਤਾਂ ਪਾਸੇ ਧਿਆਨ ਖਿੱਚਿਆ ਜਾਂਦਾ, ਉੱਧਰੋਂ ਹਟਦਾ ਫਿਰ ਮਾਂ ਬਾਪ ਵਾਲੇ ਪਾਸੇ ਆ ਜਾਂਦਾ, ਉੱਧਰੋਂ ਹਟਦਾ ਤੇ ਜਿਨ੍ਹਾਂ ਨੇ ਗ੍ਰਸਤ ਕਰ ਲਈ ਉਹਨਾਂ ਦਾ ਬੱਚਿਆਂ ਵਾਲੇ ਪਾਸੇ ਚਲਿਆ ਜਾਂਦਾ ਜਾਂ ਆਪਦੇ ਫਿਊਚਰ ਵਿੱਚ ਚਲਿਆ ਜਾਂਦਾ। ਇਸੇ ਤਰ੍ਹਾਂ ਲਗਾਤਾਰ ਕਦੇ ਕੋਈ ਵਿਚਾਰ, ਕਦੇ ਕੋਈ ਵਿਚਾਰ। ਇੰਨਾ ਵੱਡਾ ਮਨੁੱਖੀ ਸਰੀਰ ਆ, ਚੰਗੀ ਕੋਠੀ ਆ, ਚੰਗੀ ਕਾਰ ਆ, ਚੰਗਾ ਆਪਦਾ ਸਟੈਂਡਰਡ ਰਹਿੰਦਾ, ਕਹਿੰਦਾ ਮੈਂ ਵਿਹਲਾ ਹੀ ਨਹੀਂ ਰਹਿੰਦਾ। ਉਹਨੂੰ ਸੁੱਖ ਨਹੀਂ ਹੈ। ਕਿਉਂ ਨਹੀਂ ਸੁੱਖ ਹੈ? ਕਿਉਂਕਿ ਅੰਦਰ ਫੁਰਨਿਆਂ ਦੀ ਭਰਮਾਰ ਚੱਲਦੀ ਆ। ਹੁਣ ਉਹ ਫੁਰਨੇ ਲਵੇ ਜਾਂ ਭਗਤੀ ਕਰੇ, ਵੀ ਉਹ ਕਹਿੰਦਾ ਮੈਂ ਟੈਨਸ਼ਨ ਲਵਾਂ, ਮੈਂ ਘਰ ਚਲਾਵਾਂ, ਮੈਂ ਪਰਿਵਾਰ ਚਲਾਵਾਂ ਕਿ ਸਿਮਰਨ ਕਰਾਂ ਤੁਹਾਡਾ, ਤੁਹਾਨੂੰ ਤਾਂ ਕੰਮ ਹੀ ਇਹੀ ਆ, waheguru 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 ਕਰੀ ਜਾ, ਇਹੀ ਕਰੀ ਜੇ ਤੇ ਕੰਮ ਕੌਣ ਕਰੇ? ਉਹ ਇਹ ਕਹਿੰਦਾ। ਇਹ ਕੌਣ ਹੈ? ਮਨੁੱਖ ਹੈ, ਮਨੁੱਖ ਬਿਰਤੀ ਹੈ। ਤੇ ਜੇ ਮਾੜਾ ਮੋਟਾ ਕਰ ਵੀ ਲੈਂਦਾ ਫਿਰ ਉਹਨੂੰ ਖਿੱਚ ਕੇ ਲੈ ਜਾਂਦੇ ਅੰਦਰੋਂ ਪੰਜੇ ਦੂਤ, ਕਿਉਂਕਿ ਇਸ ਨੂੰ ਇਹ ਨਹੀਂ ਪਤਾ ਚਾਰ ਪਦਾਰਥ ਲੈ ਜਗ ਆਇਆ, ਸ਼ਿਵ ਸ਼ਕਤੀ ਕਰ ਵਾਸਾ ਪਾਇਆ। ਵੀ ਜਿਹੜਾ ਤੇਰਾ ਜੀਵਨ ਹੈ, ਤੈਨੂੰ ਮਾਨਸ ਜਾਮੇ ਦੇ ਵਿੱਚ ਭੇਜਣ ਵਾਲਾ ਕੌਣ ਹੈ?
ਤੈਨੂੰ ਲਿਖ ਕੇ ਦਿੱਤਾ ਗਿਆ ਤਾਂ ਤੂੰ ਇੱਥੇ ਧਰਤੀ ਦੇ ਉੱਪਰ ਆਇਆ। ਤੇਰੇ ਵਰਗੇ ਬਹੁਤ ਹਜ਼ਾਰਾਂ ਕਰੋੜਾਂ ਫਿਰਦੇ ਨੇ ਜਿਹੜੇ ਕਹਿੰਦੇ ਆ ਵੀ ਸਾਨੂੰ ਇੱਥੇ ਮਾਨਸ ਜਾਮਾ ਦੇ ਦਿੱਤਾ ਜਾਵੇ, ਉਹਨਾਂ ਨੂੰ ਮਿਲ ਨਹੀਂ ਰਿਹਾ। ਤੂੰ ਸਿਲੈਕਸ਼ਨ ਵਿੱਚ ਆਇਆ ਤਾਂ ਤੈਨੂੰ ਮਾਨਸ ਜਾਮਾ ਦਿੱਤਾ ਗਿਆ, ਔਰ ਤੂੰ ਸਿਲੈਕਸ਼ਨ ਵਿੱਚ ਆਉਣ ਤੇ ਤੈਨੂੰ ਸਾਰਾ ਕੁਝ ਮਿਲ ਵੀ ਗਿਆ, ਫਿਰ ਤੂੰ ਫੇਰ ਉਧਰ ਕਾਹੇ ਰੇ ਮਨ ਚਿਤਵੈ ਉਦਮ, ਉਹ ਉਦਮ ਦੇ ਵਿੱਚ ਹੀ ਤੇਰਾ ਧਿਆਨ ਲੱਗਿਆ ਰਹਿੰਦਾ। ਜਾਂ ਆਹਰ ਹਰ ਜੀਉ ਪਰਿਆ। ਹੁਣ ਰੋਜ਼ ਪੜ੍ਹੀ ਵੀ ਜਾਂਦੇ ਆ, ਫਿਰ ਵਿਸ਼ਵਾਸ ਤਾਂ ਕਰਦੇ ਨਹੀਂ। ਕਾਹੇ ਰੇ ਮਨ ਚਿਤਵੈ ਉਦਮ ਜਾਂ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਉਪਾਏ ਤਾ ਕਾ ਰਿਜ਼ਕ ਆਗੈ ਕਰ ਧਰਿਆ। ਕਹਿੰਦੇ ਆ ਨਾ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੇ, ਜਲ ਮੈਂ ਜੰਤ ਉਪਾਇਨ ਤਿੰਨਾਂ ਵੀ ਰੋਜੀ ਦੇ, ਉੱਥੇ ਹੱਟ ਨਾ ਪੱਟਣ। ਹਾਂਜੀ, ਉੱਥੇ ਨਾ ਕੋਈ ਹੱਟੀ ਹੈ, ਨਾ ਕੋਈ ਉੱਥੇ ਹੱਟੀ ਚੱਲਦੀ ਆ, ਨਾ ਕੋਈ ਉੱਥੇ ਬਾਜ਼ਾਰ ਹੈ, ਨਾ ਕੋਈ ਉੱਥੇ ਕਿਰਸ ਕਰਦਾ ਹੈ। ਕਹਿੰਦਾ ਉਹ ਇੰਨੇ ਵੱਡੇ ਵੱਡੇ ਮਗਰਮੱਛਾਂ ਨੂੰ ਪਾਲ ਰਿਹਾ, ਇੰਨੀਆਂ ਵੱਡੀਆਂ ਵੱਡੀਆਂ ਧਰਤੀਆਂ ਨੂੰ ਪਾਲਦਾ ਪਿਆ, ਇੰਨੇ ਵੱਡੇ ਵੱਡੇ ਸਮੁੰਦਰਾਂ ਨੂੰ ਪਾਣੀ ਪੂਰਾ ਕਰਕੇ ਦਿੰਦਾ ਪਿਆ। ਧਰਤੀ ਨੂੰ ਕਿੰਨਾ ਵੇਖੋ, ਵਾਯੂ ਮੰਡਲ, ਆਭਾ ਮੰਡਲ ਕਿੰਨਾ ਚਾਹੀਦਾ ਹੁੰਦਾ, ਕਿੰਨੇ ਕਿੰਨੇ ਵੱਡੇ ਦਰਖਤਾਂ ਨੂੰ, ਬਨਸਪਤੀ ਨੂੰ ਪਾਲ ਰਿਹਾ, ਹਰ ਇੱਕ ਚੀਜ਼ ਦਾ ਬੈਲੈਂਸ ਕ੍ਰੀਏਟ ਕਰ ਰਿਹਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਤੇਰਾ ਤਾਂ ਜੀਵਨ ਹੀ ਕੁਛ ਨਹੀਂ ਹੈਗਾ, ਇੱਕ ਕੀੜੇ ਦੇ ਸਮਾਨ ਵੀ ਨਹੀਂ ਹੈਗਾ ਤੂੰ। ਠੀਕ ਹੈ ਜੀ। ਔਰ ਉਹ ਮਹਾਰਾਜ ਕਹਿੰਦੇ ਆ ਵੀ ਉਹ ਅਨਪੜ੍ਹਾਂ ਨੂੰ ਵੀ ਪਾਲਦਾ, ਉਹ ਪੰਛੀਆਂ ਨੂੰ ਵੀ ਪਾਲਦਾ, ਤੇ ਇੰਨੇ ਵਧੀਆ ਤਰੀਕੇ ਨਾਲ ਪਾਲਦਾ। ਮਹਾਰਾਜ ਕਹਿੰਦੇ ਬਿਸਮਾਦ ਨਾਗੈ ਫਿਰੈ ਫਿਰੈ ਜੰਤ। ਅੱਜ ਤੱਕ ਚੁਰਾਸੀ ਲੱਖ ਜੂਨ ਦੇ ਵਿੱਚ ਕਿਸੇ ਪਸ਼ੂ ਪੰਛੀ ਨੇ ਆਖਿਆ ਹੋਵੇ ਵੀ ਮੈਂ ਕੱਪੜਾ ਪਾਉਣਾ ਹੈ, ਮੈਂ ਕੋਟ ਪੈਂਟ ਲੈਣਾ, ਮੈਨੂੰ ਘਰ ਬਣਾ ਕੇ ਦਿਓ, ਮਾਲਕ ਨੂੰ ਕੋਈ ਨਹੀਂ, ਉਹ ਕੁਛ ਵੀ ਨਹੀਂ ਕਹਿੰਦੇ, ਸਾਰੇ ਨੰਗੇ ਰਹਿੰਦੇ ਆ। ਕਿਸੇ ਵੀ ਪਸ਼ੂ ਪੰਛੀ ਨੂੰ ਜੋ ਉਹਦੀ ਖੱਲ ਮਿਲੀ ਹੋਈ ਹੈ, ਜੋ ਉਹਦੇ ਉੱਪਰ ਵਾਲ ਉੱਗੇ ਹੋਏ ਹੈ, ਹਜ਼ਾਰ ਸਾਲ ਪਹਿਲਾਂ ਵੀ ਉਵੇਂ ਸੀ, ਅੱਜ ਵੀ ਉਵੇਂ ਹੈ। ਸੱਪ ਜਿਹੜੀ ਖੁੱਡ 'ਚ ਪੰਜ ਹਜ਼ਾਰ ਸਾਲ ਪਹਿਲਾਂ ਰਹਿੰਦਾ ਸੀ, ਅੱਜ ਵੀ ਉੱਥੇ ਹੀ ਹੈ। ਚਿੜੀ ਜਿਹੜੇ ਆਲ੍ਹਣੇ ਰਹਿੰਦੀ, ਅੱਜ ਵੀ ਉੱਥੇ ਹੀ ਹੈ। ਪਾਣੀ ਦੇ ਜੀਅ ਜਿੱਥੇ ਰਹਿੰਦੀ ਸੀ ਉੱਥੇ ਹੀ ਹੈ। ਫਿਰ ਇੱਕ ਇਨਸਾਨ ਆ, ਤੇਰੀ ਵੀ ਇਸੇ ਦੇਹੀ ਪੰਜਾਂ ਤੱਤਾਂ ਦੇ ਨਾਲ ਬਣੀ ਆ, ਤੈਨੂੰ ਕਿਹੜੇ ਵੱਖਰਾ ਕੋਈ ਰੱਬ ਨੇ ਜਨਮ ਦਿੱਤਾ? ਕਿਉਂ? ਇਨਸਾਨ ਦੇ ਵਿੱਚ ਗਿਆਨ ਜ਼ਿਆਦਾ ਪੈ ਗਿਆ, ਉਹ ਗਿਆਨ ਦਾ ਵਰਤੋਂ ਤਾਂ ਕਰਨੀ ਸੀ ਮਿਲਾਪ ਲਈ, ਉਹਨੇ ਫੁਰਨਿਆਂ ਚਲਾ ਲਿਆ। ਕਹਿੰਦਾ ਜੇ ਤੂੰ ਕਹਿੰਦਾ ਨਾ ਮੈਂ ਚੰਗੇ ਕਰਮ ਕਰਨਾ, ਚੰਗਾ ਕਰਮ ਤਾਂ ਤੇਰੇ ਤੋਂ ਵੱਧ ਆਹ ਚੁਰਾਸੀ ਲੱਖ ਜੂਨ ਹੀ ਕਰ ਰਹੀ ਹੈ। ਹੁਣ ਫਲਦਾਰ ਬੂਟਾ ਹੈ, ਨਾਲੇ ਛਾਂ ਦਿੰਦਾ, ਨਾਲੇ ਆਪ ਦਾ ਫਲ ਆਪ ਨਹੀਂ ਖਾਂਦਾ, ਨਾਲੇ ਹਰ ਛਮਾਹੀ ਦੇ ਵਿੱਚ ਫਲ ਤਾਰ ਦਿੰਦਾ, ਪਬਲਿਕ ਨੂੰ ਰਜਾਉਂਦਾ। ਉਹ ਕੁਛ ਲੈਂਦਾ ਕਿਸੇ ਤੋਂ? ਲੋਕ ਉਹਦੇ ਸੇਬ ਤੋੜ ਤੋੜ ਕੇ ਦੋ ਦੋ ਸੌ ਰੁਪਏ ਕਿੱਲੋ ਵੇਚੀ ਜਾਂਦੇ ਆ, ਉਹ ਨਹੀਂ ਕਹਿੰਦਾ ਕਿਸੇ ਨੂੰ, ਉਹ ਤਾਂ ਤੇਰੇ ਤੋਂ ਚੰਗਾ। ਜਿਹੜਾ ਪਸ਼ੂ ਹੈ, ਪਸ਼ੂ ਵੀ ਘਾਸ ਫੂਸ ਖਾ ਕੇ ਤੈਨੂੰ ਦੁੱਧ ਦਿੰਦਾ ਆ, ਉਹਦੇ ਕਿੰਨੇ ਤੈਨੂੰ ਗੁਣ ਪ੍ਰਾਪਤ ਹੁੰਦੇ ਆ, ਉਹਦੇ ਤਾਂ ਗੋਬਰ ਦਾ ਵੀ ਕੰਮ ਆਪਾਂ ਲੈ ਸਕਦੇ ਹਾਂ। ਠੀਕ ਹੈ ਜੀ। ਚਿੜੀਆਂ ਜਿਹੜੀਆਂ ਆ, ਉਹ ਦੇਖੋ ਕਿੰਨਾ ਦੋ ਚਾਰ ਦਾਣੇ, ਅੱਧਾ ਗੁੱਲਾ, ਅੱਧਾ ਗੁੱਲਾ ਜਿਹੜਾ ਆ gurbani ਵਿੱਚ ਦੱਸਿਆ ਚਿੜੀ ਦਾ ਖਾਣਾ ਆ।
ਤੇ ਉਹ ਘਾਸ ਫੂਸ ਦੇ ਘਰ ਦੇ ਵਿੱਚ ਰਹਿੰਦੀ ਹੈ, ਸ਼ਾਮ ਨੂੰ ਸਮੇਂ ਸਿਰ ਸੌਂ ਜਾਂਦੀ ਹੈ, ਸਵੇਰੇ ਵੇਖੋ ਅੰਮ੍ਰਿਤ ਵੇਲੇ ਤੜਕੇ ਚਾਰ ਸਾਢੇ ਚਾਰ ਜਾਗ ਕੇ ਤੇ ਆਪਦੇ ਚਲੀਆਂ ਜਾਂਦੀਆਂ। ਮਹਾਰਾਜ ਕਹਿੰਦੇ ਕਰਮ ਦੀ ਨਾ ਸੁਣਾ ਮੈਨੂੰ ਤੂੰ ਵੀ ਮੈਂ ਕਰਮ ਬਹੁਤ ਚੰਗੇ ਕਰਦਾ। ਕਹਿੰਦੇ ਸਾਰੀ ਚੁਰਾਸੀ ਲੱਖ ਜੂਨ ਤੇਰੇ ਤੋਂ ਵੱਧ ਕਰਦੀ, ਨਾਲੇ ਮੰਗਦੇ ਕੁਛ ਵੀ ਨਹੀਂ ਗੇ ਉਹ। ਜਿੰਨਾ ਕੁ ਉਹਨਾਂ ਨੂੰ ਕਾਰਜਕਾਲ ਦਿੱਤਾ ਹੋਇਆ ਓਨਾ ਕਰਦੇ ਨੇ, ਆਪਦੀ ਉਮਰ ਭੁਗਤਾ ਕੇ ਗਏ। ਤੇ ਮਹਾਰਾਜ ਕਹਿੰਦੇ ਤਾਂ ਪਸ਼ੂ ਪ੍ਰੇਤ ਤੇਰੇ ਤੋਂ ਵੱਧ ਕਰਮ ਵਧੀਆ ਕਰੀ ਜਾਂਦੇ ਆ, ਤੈਂ ਲੈਣਾ ਵੀ ਮੇਰੇ ਤੋਂ ਹੈ, ਸਾਰਾ ਖੇਡ ਵੀ ਮੇਰਾ ਆ, ਤੇ ਕਹਿਣਾ ਮੈਂ ਚੰਗੇ ਕਰਮ ਕੀਤੇ ਆ, ਸਗੋਂ ਮੇਰਾ ਕੰਮ ਵਿਗਾੜ ਦਿੰਨਾ। ਹੁਣ ਮਾਲਕ ਦੇ ਇੰਨੇ ਵੱਡੇ ਵੱਡੇ ਪਾਣੀ ਦੇ ਸੋਮੇ ਪ੍ਰਗਟ ਕੀਤੇ ਆ, ਬੰਦੇ ਨੇ ਉਹਨਾਂ ਨੂੰ ਬੰਨ ਮਾਰ ਲਏ, ਬੰਨ ਮਾਰ ਕੇ ਇੱਕ ਦੂਜੇ ਨਾਲ ਲੜਾਈ ਪਾ ਲਈ। ਮਾਲਕ ਦਾ ਪਾਣੀ ਆ, ਮਾਲਕ ਦੀ ਦਿੱਤੀ ਕੁਦਰਤ ਦੇ ਵਿੱਚੋਂ ਅਨਾਜ ਪ੍ਰਗਟ ਹੋ ਰਿਹਾ, ਮਾਲਕ ਦੀ ਦਿੱਤੀ ਕੁਦਰਤ ਦੇ ਵਿੱਚੋਂ ਤੇਲ ਪ੍ਰਗਟ ਹੋ ਰਿਹਾ, ਬੰਦੇ ਨੇ ਤਾਂ ਨਹੀਂ ਬਣਾਇਆ। ਇਹ ਤਾਂ ਸੌਦੇਬਾਜ਼ੀ ਕਰ ਸਕਦਾ, ਟੈਂਕ ਲਾ ਸਕਦਾ, ਬਾਰਡਰ ਮਾਰ ਸਕਦਾ। ਮਹਾਰਾਜ ਕਹਿੰਦੇ ਖਾਕ ਦਾ ਕੰਮ ਚੰਗਾ ਕਰਦਾ ਵੇ ਤੂੰ। ਜਿਹੜਾ ਮੇਰਾ ਕੰਮ ਆ, ਜਿਹੜੀ ਮੇਰੀ ਬਣਾਈ ਕੁਦਰਤ ਆ, ਸਗੋਂ ਉਹਨੂੰ ਵੱਸ ਕਰਕੇ ਡੰਡੇ ਦੇ ਜ਼ੋਰ ਦੇ ਉੱਪਰ ਤੂੰ ਆਪਦਾ ਰਾਜ ਚਲਾ ਰਿਹਾ। ਦੇਖ ਤੂੰ ਚੁਰਾਸੀ ਲੱਖ ਜੂਨ ਕੋ ਇਹੋ ਜਿਹਾ ਕੰਮ ਕਰ ਰਹੀ ਆ। ਕਦੇ ਪਸ਼ੂਆਂ ਪ੍ਰੇਤਾਂ ਨੇ ਦੇਖਿਆ ਵੀ ਬਾਹਰ ਕਿਤੇ ਹਵਾ 'ਚ ਪ੍ਰਦੂਸ਼ਣ ਕੀਤਾ ਹੋਵੇ? ਕਦੇ ਪ੍ਰੇਤਾਂ ਦੀ ਸੁਣੀ ਹੈ, ਭੂਤਾਂ ਦੀ ਸੁਣੀ ਹੈ ਵੀ ਉਹਨਾਂ ਨੇ ਕੋਈ ਧਰਨੇ ਲਾ ਕੇ ਕੋਈ ਉਹਨਾਂ ਨੇ ਜਾਂ ਸਮਗਲਿੰਗ ਕਰਕੇ ਬੰਦੇ ਮਾਰ ਦਿੱਤੇ? ਹੁਣ ਸਭ ਤੋਂ ਵੱਡਾ ਪ੍ਰੇਤ ਭੂਤ ਪਸ਼ੂ ਤੂੰ ਹੈ, ਤੇ ਫਿਰ ਤੂੰ ਕਹਿੰਦਾ ਮੈਨੂੰ ਦੇ ਦਿਓ ਜੀ ਸੱਚਖੰਡ ਦੇ ਵਿੱਚ ਜਗ੍ਹਾ। ਹੋਰ ਕਿੰਨੀ ਧਰਤੀ ਵਸਦੀ ਹੈ, ਕਿਸੇ ਨੇ ਵੀ ਬੰਦੇ ਤੋਂ ਇਲਾਵਾ ਕੋਈ ਇੱਥੇ ਪਾਇਆ ਜੀ? ਦੇਖੋ ਕਿੰਨੀ ਹੈ, ਬੰਦੇ ਘੱਟ ਆ, ਚੁਰਾਸੀ ਲੱਖ ਜੂਨ ਜ਼ਿਆਦੇ ਹੈ। ਕਿੰਨੀ ਬਨਸਪਤੀ ਆ, ਕਿੰਨੇ ਸੱਪ ਰਹਿੰਦੇ ਆ, ਕਿੰਨੇ ਪਾਣੀ ਰਹਿੰਦੇ ਆ, ਸਭ ਆਪਦਾ ਆਨੰਦ ਲੈ ਰਹੇ ਆ, ਖੁੱਲ੍ਹਾ ਰਹਿੰਦੇ ਆ, ਨਾ ਉਹ ਘਰ ਬਣਾਉਂਦੇ ਆ ਜਿੰਨੇ ਕੁ ਉਹਨਾਂ ਦੇ ਹੈਗੇ ਆ, ਨਾ ਉਹਨਾਂ ਨੂੰ ਕੱਪੜੇ ਦੀ ਲੋੜ ਆ, ਆਪਦਾ ਜਿੰਨਾ ਕੁ ਮਹਾਰਾਜ ਨੇ ਦਿੱਤਾ ਖੁਸ਼ ਰਹਿੰਦੇ ਆ। ਨਹੀਂ, ਮਹਾਰਾਜ ਕਹਿੰਦੇ ਤੈਨੂੰ ਇਹ ਕੰਮ ਕਰਨ ਲਈ ਨਹੀਂ ਕੀਤਾ, ਤੈਨੂੰ ਕਿਹਾ ਸੀ ਮਿਲਾਪ ਕਰ ਲਾ। ਇਨਸਾਨ ਨੂੰ ਗਿਆਨ ਤਾਂ ਦਿੱਤਾ, ਉਹ ਆਪਦੇ ਗਿਆਨ ਦੇ ਵੰਡੇ ਆਪਦੀ ਦੇਹੀ ਦੇ ਵਿੱਚ ਜਿਹੜਾ ਪਰਮੇਸ਼ਰ ਆ ਉਹਦੇ ਨਾਲ ਖੋਜ ਕਰਕੇ ਮਿਲਾਪ ਕਰ ਸਕਦਾ। ਇਸ ਕਰਕੇ ਹੁਣ ਮਿਲਾਪ ਉਦੋਂ ਹੋਏਗਾ, ਮਹਾਰਾਜ ਕਹਿੰਦੇ ਜਦੋਂ ਇਹ ਫੁਰਨੇ ਛੱਡੂਗਾ, ਵਿਚਾਰ ਛੱਡੂਗਾ, ਜਿਹੜੇ ਇਹਦੇ ਉੱਪਰ ਸਟ੍ਰੈਸ ਬਣ ਜਾਂਦਾ ਹੈ, ਫੁਰਨੇ ਲੈ ਲੈ ਕੇ ਜਿਹੜੇ ਇਹਦੇ ਉੱਪਰ ਸੋਚ ਬਣ ਜਾਂਦੀ ਹੈ, ਫਿਕਰ ਬਣ ਜਾਂਦੀ ਹੈ, ਜਿੰਨਾ ਚਿਰ ਇਹ ਫਿਕਰਾਂ ਚੋਂ ਨਹੀਂ ਨਿਕਲਦਾ, ਸੋਚ ਵਿੱਚੋਂ ਨਹੀਂ ਨਿਕਲਦਾ, ਫੁਰਨਿਆਂ ਚੋਂ ਨਹੀਂ ਨਿਕਲਦਾ, ਇਹ ਮਿਲਾਪ ਨਹੀਂ ਕਰ ਸਕਦਾ।